ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਇੱਕ ਸਦਮਾ ਲੱਗਿਆ ਹੈਗਾ ਹੈ। ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਅਕਾਲ ਚਲਾਣਾ ਕਰ ਗਏ ਨੇ ਔਰ ਅੱਜ ਅ, ਉਹਨਾਂ ਦਾ ਸੰਸਕਾਰ ਹੈਗਾ ਹੈ, ਜਿੱਥੇ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਦਲਜੀਤ ਸਿੰਘ ਭੋਲਾ ਜੀ ਨੂੰ ਜਿਹੜਾ ਅ, ਮਿਲਣ ਲਈ ਪਹੁੰਚ ਰਹੀਆਂ ਨੇ।
ਬੜਾ ਵੱਡਾ ਇਹ ਘਾਟਾ ਲਾਈਫ ਦੇ ਅੰਦਰ ਹਰ ਇਨਸਾਨ ਦੇ, ਤੇ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ। ਨਹੀਂ ਤਾਂ ਆਮ ਰੂਟੀਨ ਦੇ ਵਿੱਚ ਜਦੋਂ ਮਾਤਾ ਪਿਤਾ ਬੈਠੇ ਹੁੰਦੇ ਤੇ ਕਈ ਵਾਰੀ ਬੰਦਾ ਆਪਣੇ ਪਰਸਨਲ ਰੁਝੇਵਿਆਂ ਦੇ ਵਿੱਚ ਇੰਨਾ ਬਿਜੀ ਹੁੰਦਾ ਤੇ ਨਹੀਂ ਇੰਨਾ ਟੱਚ 'ਚ ਰਹਿੰਦਾ ਮਾਤਾ ਪਿਤਾ ਦੇ, ਪਰ ਜਾਣ ਤੋਂ ਬਾਅਦ ਹੀ ਪਤਾ ਲੱਗਦਾ।
ਇੱਕ ਵਿਛੜਿਆ ਪਰਿਵਾਰ ਹੈ ਗਰੇਵਾਲ ਪਰਿਵਾਰ। ਇੱਕ ਇਹ ਪਿਤਾ ਜੀ ਦਾ ਬੂਟਾ ਲਾਇਆ ਹੋਇਆ ਸੀ, ਜਿਹੜਾ ਕਿ ਐਮਐਲਏ ਸਾਹਿਬ ਇੱਥੇ ਅੱਜ ਦੇਖ ਰਹੇ ਹੋ ਤੁਸੀਂ ਸਾਰੇ, ਪੂਰਾ Ludhiana ਅੱਜ ਸਦਮੇ 'ਚ ਹੈ, ਦੁੱਖ ਦੀ ਘੜੀ ਸਾਰੇ ਪਹੁੰਚੇ ਹੋਏ ਹੈ। ਅਸੀਂ ਸਾਰੇ ਆਪਣੇ ਵੱਲੋਂ, ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਅੱਜ ਸਾਰੇ ਅਸੀਂ ਦੁੱਖ ਦੀ ਘੜੀ ਦੇ ਐਮਐਲਏ ਸਾਹਿਬ ਦੇ ਨਾਲ ਆ।
ਬਜ਼ੁਰਗਾਂ ਦਾ ਆਸ਼ੀਰਵਾਦ ਘਰ 'ਚ ਬੈਠਿਆਂ ਦੀ ਬਹੁਤ ਹੁੰਦਾ ਹੈ, ਪਰ ਉਹਨਾਂ ਨੇ ਸਮਾਜਿਕ ਤੌਰ ਤੇ ਵੀ ਬਹੁਤ ਕੰਮ ਕੀਤੇ ਹੈ। ਅੱਜ ਤੁਸੀਂ ਦੇਖ ਲਓ, ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਇਕੱਠ।
ਕਿ ਮਾਪਿਓ ਤਾਂ ਉਹ ਸਾਡੇ ਵਾਸਤੇ ਛੱਤ ਨੇ, ਉਹ ਸਾਡੇ ਵਾਸਤੇ ਛਾਇਆ ਨੇ, ਜਿਹਦੇ ਵਿੱਚ ਰਹਿ ਕੇ ਅਸੀਂ ਸਾਰਾ ਜ਼ਿੰਦਗੀ ਗੁਜ਼ਾਰ ਗੁਜ਼ਾਰਨਾ ਚਾਹੁੰਦੇ ਹਾਂ, ਬਟ ਸਰ ਕੁਦਰਤ ਦਾ ਨਿਯਮ ਹੈਗਾ ਵੀ ਜੋ ਆਊਗਾ ਉਹ ਜਾਊਗਾ। ਲੇਕਿਨ ਮੈਨੂੰ ਵੀ ਲੱਗਦਾ ਵੀ ਕਿਸੇ ਦੇ ਮਾਪਿਓ ਨਹੀਂ ਜਾਣੇ ਚਾਹੀਦੇ। ਮਾਂ ਸਾਡੇ ਵਾਸਤੇ ਠੰਡੀਆਂ ਛਾਵਾਂ ਹੈ ਤੇ ਪਿਤਾ ਸਾਡੇ ਵਾਸਤੇ ਉਹ ਛੱਤ ਹੈ। ਇਹਨਾਂ ਦੀ ਸਿਰਫ ਮਾਪਿਓ ਦੀ ਉਹ ਨਜ਼ਰਾਂ ਹੈ ਜਿਹੜੇ ਕਹਿੰਦੇ ਆ ਵੀ ਸਾਰੇ ਰਿਸ਼ਤੇ ਸੋ ਜਾਂਦੇ ਆ ਜਦ ਅਸੀਂ ਘਰ ਤੋਂ ਬਾਹਰ ਹੁੰਦੇ ਆ, ਸਿਰਫ ਇਹ ਦੋ ਨਿਗਾਹਾਂ ਜਿਹੜੀਆਂ ਸਾਡੀ ਇੰਤਜ਼ਾਰ ਕਰਦੀ ਰਹਿੰਦੀਆਂ ਅੱਧੀ ਰਾਤ ਵੀ, ਜਿਹੜੀ ਸਾਨੂੰ ਇੱਕ ਆਵਾਜ਼ ਲਾ ਕੇ ਪੁੱਛਦੀ ਹੈ ਵੀ ਬੇਟਾ ਤੁਸੀਂ ਕਿੱਦਾਂ ਦੇ ਹੋ।
ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਇੱਕ ਸਦਮਾ ਲੱਗਿਆ ਹੈਗਾ ਹੈ। ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਅਕਾਲ ਚਲਾਣਾ ਕਰ ਗਏ ਨੇ ਔਰ ਅੱਜ ਅ, ਉਹਨਾਂ ਦਾ ਸੰਸਕਾਰ ਹੈਗਾ ਹੈ, ਜਿੱਥੇ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਦਲਜੀਤ ਸਿੰਘ ਭੋਲਾ ਜੀ ਨੂੰ ਜਿਹੜਾ ਅ, ਮਿਲਣ ਲਈ ਪਹੁੰਚ ਰਹੀਆਂ ਨੇ, ਉਹਨਾਂ ਨੂੰ ਸਦਭਾਵਨਾ ਦੇਣ ਲਈ ਪਹੁੰਚ ਰਹੀਆਂ ਨੇ ਔਰ ਨਾਲ ਹੀ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਪਿਤਾ ਜੀ ਨੂੰ ਜਿਹੜੀ ਹੈ ਸ਼ਰਧਾਂਜਲੀ ਦੇਣ ਲਈ ਪਹੁੰਚੇ ਹੈ। ਅ, ਚੌਧਰੀ ਸਾਹਿਬ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਸਦਮਾ ਲੱਗਿਆ, ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਹੈ। ਵੱਖ-ਵੱਖ ਸ਼ਖਸੀਅਤਾਂ ਅ, ਸ਼ਹਿਰ ਦੀਆਂ ਨਹੀਂ ਬਲਕਿ ਬਾਹਰੋਂ ਵੀ ਸ਼ਰਧਾਂਜਲੀ ਦੇਣ ਪਹੁੰਚ ਰਹੀਆਂ ਨੇ।
ਅ, ਦਲਜੀਤ ਸਿੰਘ ਭੋਲਾ ਜੀ ਨੂੰ ਵਾਕਈ ਬਹੁਤ ਵੱਡਾ ਇੱਕ ਸਦਮਾ, ਉਹਨਾਂ ਦੇ ਪਿਤਾ ਸ਼੍ਰੀ ਦਾ ਚਲਾ ਕਲਾ- ਚ- ਚਲਾਨਾ ਹੋ ਗਿਆ ਤੇ ਇੱਕ ਬੜੀ ਵੱਡੀ ਘਾਟ ਹੁੰਦੀ ਹੈ ਹਰ ਇਨਸਾਨ ਦੀ ਵੀ ਪਿਤਾ ਦਾ ਚਲੇ ਜਾਣਾ। ਪਿਤਾ ਦਾ ਬੜਾ ਵੱਡਾ ਇੱਕ ਸਹਾਰਾ ਹੁੰਦਾ, ਆਸ਼ੀਰਵਾਦ ਹੁੰਦਾ। ਮੈਂ ਤਾਂ ਇਹ ਮਹਿਸੂਸ ਕਰਦਾ, ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਹੋਈ ਹੈ, ਵੀ ਜਿਨ੍ਹਾਂ ਦੇ ਬਜ਼ੁਰਗ ਨਹੀਂ ਹੈਗੇ ਉਹਨਾਂ ਨੂੰ ਪਤਾ ਲੱਗਦਾ ਵੀ ਮਾਤਾ ਪਿਤਾ ਦੀ ਕੀ ਲੋੜ ਹੈ। ਜਦੋਂ ਜਾਣ ਤੋਂ ਬਾਅਦ ਮਹਿਸੂਸ ਹੁੰਦਾ ਵੀ ਯਾਰ ਜੇ ਪਿਓ ਹੁੰਦਾ ਤੇ ਆਹ ਕਮੀ ਮੇਰੀ ਦੂਰ ਹੁੰਦੀ, ਜੇ ਮਾਂ ਹੁੰਦੀ ਤੇ ਬੜਾ ਵੱਡਾ ਇਹ ਘਾਟਾ ਲਾਈਫ ਦੇ ਅੰਦਰ ਹਰ ਇਨਸਾਨ ਦੇ, ਤੇ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ। ਨਹੀਂ ਤਾਂ ਆਮ ਰੂਟੀਨ ਦੇ ਵਿੱਚ ਜਦੋਂ ਮਾਤਾ ਪਿਤਾ ਬੈਠੇ ਹੁੰਦੇ ਤੇ ਕਈ ਵਾਰੀ ਬੰਦਾ ਆਪਣੇ ਪਰਸਨਲ ਰੁਝੇਵਿਆਂ ਦੇ ਵਿੱਚ ਇੰਨਾ ਬਿਜੀ ਹੁੰਦਾ ਤੇ ਨਹੀਂ ਇੰਨਾ ਟੱਚ 'ਚ ਰਹਿੰਦਾ ਮਾਤਾ ਪਿਤਾ ਦੀ, ਪਰ ਜਾਣ ਤੋਂ ਬਾਅਦ ਹੀ ਪਤਾ ਲੱਗਦਾ।
ਬਿਲਕੁਲ ਬਿਲਕੁਲ ਸਹੀ ਹੈ ਚੌਧਰੀ ਸਾਹਿਬ। ਵੈਸੇ ਅ, ਉਮਰ ਦੇ ਹਿਸਾਬ ਨਾਲ ਸਭ ਨੇ ਜਾਣਾ ਹੈਗਾ, ਪਰ ਜਿਹੜੀ ਗੱਲ ਤੁਸੀਂ ਕਹੀ ਕਿ ਵਾਕਈ ਇੱਕ ਪਿਤਾ ਦਾ ਸਿਰ ਦੇ ਹੋਣਾ ਇਹ ਬਹੁਤ ਬੜੀ ਗੱਲ ਹੁੰਦੀ ਹੈ, ਚਾਹੇ ਉਮਰ ਚਾਹੇ ਕੋਈ ਵੀ ਹੋਵੇ, ਇੱਕ ਸਹਾਰਾ ਹੀ ਹੋ ਜਾਂਦਾ, ਇੱਕ ਐਕਸਪੀਰੀਅੰਸ ਜਿਹੜਾ ਹੈਗਾ ਮਿਲਦਾ। ਮੇਰੇ ਖਿਆਲ ਦੇ ਵਿੱਚ ਭੋਲਾ ਸਾਹਿਬ ਨੇ ਵੀ ਕਾਫੀ ਕੁਝ ਸਿੱਖਿਆ ਆਪਣੇ ਪਿਤਾ ਜੀ ਤੋਂ।
ਉਹ ਭੋਲਾ ਜੀ ਜਿਹੜੇ ਬਹੁਤ ਅੱਛੇ ਇਨਸਾਨ ਨੇ। ਮੈਂ ਸਵੇਰੇ ਜਦੋਂ ਉਹਨਾਂ ਦੀ ਫੇਸਬੁੱਕ 'ਤੇ ਉਹਨਾਂ ਦੇ ਫਾਦਰ ਸਾਹਿਬ ਦੀ ਉਹ ਫੋਟੋ ਦੇਖੀ ਤੇ ਬੜਾ ਮਨ ਨੂੰ ਦੁੱਖ ਵੀ ਲੱਗਿਆ। ਔਰ ਇਹ ਆਉਣ ਨੂੰ ਮੈਂ ਹਜੇ ਕਿ ਜਲੰਧਰ ਜਾਣਾ ਸੀ, ਬਹੁਤ ਜ਼ਰੂਰੀ ਕੰਮ, ਤੇ ਮੈਂ ਲੇਟ ਹੈ ਇਸ ਕਰਕੇ ਕਿ ਦਲਜੀਤ ਸਿੰਘ ਭੋਲਾ ਇੱਕ ਐਸੇ ਇਨਸਾਨ ਹੈ, ਇਹਨਾਂ ਨੇ ਕਦੀ ਵੀ ਪਾਰਟੀਬਾਜ਼ੀ ਨਹੀਂ ਦੇਖੀ। ਜਦੋਂ ਵੀ ਕਿਤੇ ਮੈਂ ਦੇਖਦਾ ਅਕਸਰ ਹਰ ਦੁੱਖ ਦੇ ਵਿੱਚ, ਖੁਸ਼ੀ ਦੇ ਵਿੱਚ ਤਾਂ ਜੇ ਕੋਈ ਕਾਰਡ ਦਊਗਾ ਬੰਦਾ ਤਾਂ ਜਾਂਦਾ, ਪਰ ਦੁੱਖ ਦੇ ਵਿੱਚ ਕਿਤੇ ਕਿਸੇ ਦੀ ਡੈਥ ਹੋ ਗਈ ਕਿਸੇ ਪਰਿਵਾਰ ਦੀ ਤੇ ਬਿਨਾਂ ਬੁਲਾਏ ਬੰਦਾ ਜਾਂਦਾ, ਤੇ ਦਲਜੀਤ ਸਿੰਘ ਭੋਲਾ ਇੱਕ ਉਹ ਇਨਸਾਨ ਹੈ, ਹਰ ਜਗ੍ਹਾ ਹਰ ਬੰਦੇ ਦੇ ਨਾਲ ਦੁੱਖ ਦੇ ਵਿੱਚ ਖੜਨ ਵਾਲੇ ਨੇ।
ਬਿਲਕੁਲ ਬਿਲਕੁਲ ਸਹੀ ਗੱਲ ਕਹੀ ਤੁਸੀਂ, ਅ, ਜਿਸ ਤਰ੍ਹਾਂ ਦੁੱਖ ਦੇ ਵਿੱਚ, ਕਿਉਂਕਿ ਅਸੀਂ ਵੀ ਦੇਖਿਆ ਹੈਗਾ ਕਈ ਵਾਰ ਆਪਣੇ ਹੱਕਾਂ ਦੇ ਲਈ ਵੀ ਆਪਣੇ ਮੁੱਦਿਆਂ ਦੇ ਉੱਤੇ ਤੁਹਾਡੇ ਨਾਲ ਅ, ਜਿਹੜੀ ਹੈ ਤਿੱਖੀ ਬਹਿਸਬਾਜ਼ੀ ਵੀ ਹੁੰਦੀ ਹੈ, ਤੁਸੀਂ ਵੀ ਉਹਨਾਂ ਨਾਲ ਗੱਲਬਾਤ ਜਿਹੜੀ ਕਰਦੇ ਹੋ, ਕਿਉਂਕਿ ਪਾਰਟੀ ਅ- ਅਲੱਗ-ਅਲੱਗ ਹੈਗੀ ਹੈ, ਪਾਰਟੀਆਂ ਬੇਸ਼ੱਕ ਅਲੱਗ ਹੈ, ਲੇਕਿਨ ਅੱਜ ਜਿਹੜਾ ਪਹੁੰਚੇ ਹੋ ਕਿਸ ਤਰ੍ਹਾਂ ਦੀ ਸਦਭਾਵਨਾ ਔਰ ਸ਼ਰਧਾਂਜਲੀ ਅੱਜ ਦਿਓਗੇ?
ਅਲੱਗ ਪਾਰਟੀ। ਮੈਂ ਤਾਂ ਵਿਛੜੀ ਆਤਮਾ ਨੂੰ ਆਪਣੇ ਵੱਲੋਂ, ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਸ਼ਰਧਾ ਸੁਮਨ ਵੀ ਭੇਟ ਕਰਦਾ ਔਰ ਦਲਜੀਤ ਸਿੰਘ ਭੋਲਾ ਜੀ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਹੈ, ਕਿਉਂਕਿ ਭੋਲਾ ਜੀ ਇੱਕ ਬਹੁਤ ਆਪਣੇ ਆਪ 'ਚ ਇੱਕ ਬਹੁਤ ਅੱਛੇ ਇਨਸਾਨ ਨੇ, ਮਿਲਣਸਾਰ ਨੇ। ਕਦੇ ਵੀ ਇਹਨਾਂ ਨੇ ਕਿਸੇ ਨਾਲ ਪਾਰਟੀਬਾਜ਼ੀ ਨਹੀਂ ਕੀਤੀ ਦੇਖੀ ਤੇ ਨਾ ਕਿਸੇ ਨਾਲ ਕਦੇ ਬਰਾਦਰੀਵਾਦ ਦੇਖੀ ਆ। ਤੇ ਅੱਜ ਵੀ ਆਪਾਂ ਦੇਖਦੇ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਅਲੱਗ-ਅਲੱਗ ਪਾਰਟੀਆਂ, ਅਲੱਗ-ਅਲੱਗ ਧਾਰਮਿਕ ਸੁਸਾਇਟੀਆਂ, ਲੋਕ ਸਾਰੇ ਆਏ ਹੋਏ ਭੋਲਾ ਜੀ ਦੇ ਨਾਲ ਹਮਦਰਦੀ ਜਤਾਉਣ ਦੇ ਲਈ।
ਬਿਲਕੁਲ। ਅ, ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਪਿਤਾ ਜੀ ਦੇ ਅਕਾਲ ਚਲਾਣੇ ਦੇ ਉੱਤੇ ਇਸ ਵਕਤ ਅਗਰ ਕਹੀਏ ਕਿ ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ ਹੀ ਨਹੀਂ ਬਲਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਜਾਂ ਕਹੀਏ ਕਿ ਪਾਰਟੀਆਂ ਦੇ ਵਰਕਰਸ ਨੇ, ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਮਿਲਣ ਲਈ ਪਹੁੰਚੇ ਹੋਏ ਨੇ ਔਰ ਸਦਭਾਵਨਾ ਭੇਟ ਕਰ ਰਹੇ ਆ ਔਰ ਉਹਨਾਂ ਦੇ ਪਿਤਾ ਜੀ ਨੂੰ ਸ਼ਰਧਾਂਜਲੀ ਦੇ ਰਹੇ ਆ। ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਗੱਲਬਾਤ ਕਰਾਂਗੇ। ਇੱਥੇ ਪਹੁੰਚੀ ਹੋਈ ਹਰ ਸ਼ਖਸੀਅਤ ਇਹੀ ਕਹਿ ਰਹੀ ਹੈ ਕਿ ਬਜ਼ੁਰਗ ਦਾ ਘਾਟਾ ਜਿਹੜਾ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਮਾਂ-ਬਾਪ ਦੀ ਕਮੀ ਪੂਰੀ ਨਹੀਂ ਕੀਤੀ ਜਾ ਸਕਦੀ।
ਬਿਲਕੁਲ ਸਹੀ ਕਹਿ ਰਹੇ ਹਾਂ ਜੀ। ਇਸ ਵੇਲੇ ਜਿਵੇਂ ਤੁਸੀਂ ਜਾਣਦੇ ਹੋ, ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਹਲਕਾ ਪੂਰਬੀ ਦੇ ਐਮਐਲਏ ਹੈ, ਜਿਹੜੇ ਕਿ ਇੱਕ ਵਿਚਰਿਆ ਪਰਿਵਾਰ ਹੈ। ਗਰੇਵਾਲ ਪਰਿਵਾਰ ਇੱਕ ਇਹ ਪਿਤਾ ਜੀ ਦਾ ਬੂਟਾ ਲਾਇਆ ਹੋਇਆ ਸੀ, ਜਿਹੜਾ ਕਿ ਐਮਐਲਏ ਸਾਹਿਬ ਇੱਥੇ ਅੱਜ ਦੇਖ ਰਹੇ ਹੋ ਤੁਸੀਂ ਸਾਰੇ। ਪੂਰਾ Ludhiana ਅੱਜ ਸਦਮੇ 'ਚ ਹੈ, ਦੁੱਖ ਦੀ ਘੜੀ ਸਾਰੇ ਪਹੁੰਚੇ ਹੋਏ ਹੈ। ਅਸੀਂ ਸਾਰੇ ਆਪਣੇ ਵੱਲੋਂ, ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਅੱਜ ਸਾਰੇ ਅਸੀਂ ਦੁੱਖ ਦੀ ਘੜੀ ਦੇ ਐਮਐਲਏ ਸਾਹਿਬ ਦੇ ਨਾਲ ਆ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਪਿਤਾ ਤੋਂ ਵੱਡਾ ਕੋਈ ਸਲਾਹਕਾਰ ਨਹੀਂ ਹੁੰਦਾ ਤੇ ਤੇ ਪਿਤਾ ਤੋਂ ਵੱਡਾ ਕੋਈ ਸਾਥੀ ਨਹੀਂ ਹੁੰਦਾ। ਕੱਲ੍ਹ ਐਮਐਲਏ ਸਾਹਿਬ ਬਹੁਤ ਭਾਵੁਕ ਹੋਏ ਹੋਏ ਸੀ, ਜਦੋਂ ਅਸੀਂ ਉਹਨਾਂ ਦੀ ਗੱਲਾਂ ਸੁਣ ਰਹੇ ਸੀ, ਆਪ ਭਾਵੁਕ ਹੋ ਕੇ ਗੱਲਾਂ ਚੱਲ ਰਹੀ ਸੀ ਬੈਤ ਵਾਲੀ ਵੀ ਮੈਂ ਪੜ੍ਹਦਾ ਸੀ, ਉਹਨਾਂ ਨੂੰ ਪੰਜਾਹ ਪੰਜਾਹ ਸਾਲ ਪੁਰਾਣੀ ਗੱਲਾਂ ਯਾਦ ਆ ਗਈਆਂ। ਜਦੋਂ ਬੰਦਾ ਕੋਈ ਚਾਹੁੰਦਾ ਤਾਂ ਉਹਦੀ ਯਾਦ ਆਉਂਦੀ ਹੈ। ਫਿਰ ਇਹ ਤਾਂ ਪਿਤਾ ਹੈ ਜਿਹਨੇ ਜਨਮ ਦਿੱਤਾ, ਸਾਈਕਲ ਤੇ ਬਿਠਾ ਕੇ ਅੱਜ ਕਾਰ ਵਾਲਾ ਬਣਾਇਆ, ਤੇ ਉਹਦੇ ਫਾਦਰ ਸਾਹਿਬ ਦਾ ਹੀ ਪ੍ਰਤਾਪ ਹੈ ਜੀ ਅੱਜ ਕਾਰਾਂ ਤੇ ਹੈ ਤੇ ਗੱਡੀਆਂ ਤੇ ਹੈ।
ਬੇਸ਼ੱਕ ਮਾਂ-ਬਾਪ ਦਾ ਕੀ ਇਹ ਦੇਣ ਨਹੀਂ ਦੇ ਸਕਦੇ ਔਰ ਬੇਸ਼ੱਕ ਕਿਸੇ ਵੀ ਉਮਰ ਦੇ ਵਿੱਚ ਮਾਂ-ਬਾਪ ਦਾ ਚਲੇ ਜਾਣਾ ਅ, ਤਕਲੀਫ ਦਿੰਦਾ ਹੈਗਾ। ਅ, ਸਰ, ਇੱਕ ਘਾਟਾ ਐਸਾ ਹੈ ਜਿਹੜਾ ਚਾਹੇ ਕੋਈ ਵੀ ਉਮਰ ਹੋਵੇ, ਬਾਪ ਦਾ ਸਾਇਆ ਅਗਰ ਅ, ਪੁੱਤ ਦੇ ਸਿਰ ਤੋਂ ਉੱਠ ਜਾਵੇ ਤਾਂ ਤਕਲੀਫ ਜ਼ਰੂਰ ਹੁੰਦੀ ਹੀ ਹੁੰਦੀ ਹੈ।
ਬਿਲਕੁਲ ਤੁਹਾਡੀ ਗੱਲ ਵਾਜਬ ਹੈ। ਸਾਡੇ ਮਾਨਯੋਗ ਸਾਡੇ ਮੇਰੇ ਕੁਲੀਗ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਫਾਦਰ, ਜਿਹੜੇ ਕੱਲ੍ਹ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਘਾਟਾ ਬਹੁਤ ਵੱਡਾ ਘਾਟਾ। ਬਜ਼ੁਰਗਾਂ ਦਾ ਆਸ਼ੀਰਵਾਦ ਘਰ 'ਚ ਬੈਠਿਆਂ ਦੀ ਬਹੁਤ ਹੁੰਦਾ, ਪਰ ਉਹਨਾਂ ਨੇ ਸਮਾਜਿਕ ਤੌਰ ਤੇ ਵੀ ਬਹੁਤ ਕੰਮ ਕੀਤੇ ਆ। ਅੱਜ ਤੁਸੀਂ ਦੇਖ ਲਓ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਇਕੱਠ, ਔਰ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਜਿੰਨੇ ਕੁ ਉਹਨਾਂ ਨੂੰ ਸਵਾਸ ਗੁਰੂ ਮਹਾਰਾਜ ਨੇ ਬਖਸ਼ੇ ਸੀ, ਉਹਨਾਂ ਨੇ ਬਾਖੂਬੀ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਬਿਤਾਏ ਨੇ। ਇਹ ਘਾਟਾ ਨਹੀਂ ਪੂਰਾ ਹੋਣ ਵਾਲਾ, ਪਰ ਕਿਤੇ ਨਾ ਕਿਤੇ ਜਾਣਾ ਹਰ ਇਨਸਾਨ ਨੇ ਹੈ। ਪਰ ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਗੁਰੂ ਮਹਾਰਾਜ ਕਿਰਪਾ ਕਰਨ ਸਾਰੇ ਪਰਿਵਾਰ ਤੇ, ਉਹਨਾਂ ਦੀ ਜਿਹੜੀ ਆਤਮਾ ਹੈ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਣ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ ਬਲ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਕਿਤੇ ਨਾ ਕਿਤੇ ਉਸ ਪਰਿਵਾਰ ਨੂੰ ਪੁੱਛੋ ਜਿਸ ਪਰਿਵਾਰ ਦਾ ਇੱਕ ਜੀ ਚਲਾ ਗਿਆ, ਬਜ਼ੁਰਗ ਚਲਾ ਗਿਆ, ਬਜ਼ੁਰਗਾਂ ਦੇ ਆਸ਼ੀਰਵਾਦ ਤੋਂ ਵਾਂਝੇ ਹੋ ਗਏ, ਪਰ ਇਸ ਘਾਟੇ ਨੂੰ ਨਹੀਂ ਪੂਰਾ ਕਰਦੇ।
ਸੋ ਬੇਨਤੀ ਹੈ, ਗੁਰੂ ਘਰ ਦੇ ਸੇਵਕ ਐਮਐਲਏ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ, ਸਰਦਾਰ ਦਲਜੀਤ ਸਿੰਘ ਜੀ ਗਰੇਵਾਲ, ਇਹਨਾਂ ਦੇ ਪਿਤਾ ਜੀ ਬਾਬਾ ਜੀ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ, ਉਹਨਾਂ ਦੇ ਸੰਸਕਾਰ ਜਿਤਨੀਆਂ ਸੰਗਤਾਂ ਆਈਆਂ ਨੇ ਸਾਰਿਆਂ ਨੂੰ ਬੇਨਤੀ ਹੈ, ਹਾਜ਼ਰੀਆਂ ਲਾਉਣ ਦੀ ਕਿਰਪਾਲਤਾ ਕਰੋ।
ਕਿ ਜਿਸ ਤਰ੍ਹਾਂ ਕਹਿੰਦੇ ਵੀ ਮਰਨ ਲਿਖਾਏ ਮੰਡਲ ਮੈਂ ਆਏ, ਹਰ ਬੰਦੇ ਨੇ ਪਹਿਲਾਂ ਮੌਤ ਨਿਸ਼ਚਿਤ ਹੁੰਦੀ ਆ, ਉਹਨਾਂ ਦੀ ਮੌਤ ਨਿਸ਼ਚਿਤ ਸੀ। ਅੱਜ ਦੀ ਜਿਵੇਂ ਕੱਲ੍ਹ ਦੇ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦਿੱਤਾ, ਪਰ ਗੁਰੂ ਮਹਾਰਾਜ ਕਿਰਪਾ ਕਰਨ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ। ਉਹਨਾਂ ਦੀ ਜਿਹੜੀਆਂ ਯਾਦਾਂ ਨੇ ਉਹ ਤਾਂ ਨਾਲ ਰਹਿਣਗੀਆਂ ਹੀ, ਉਹ ਆਸ਼ੀਰਵਾਦ ਦਾ ਵੀ ਵਾਂਝੇ ਹੋ ਗਏ, ਪਰ ਕਿਤੇ ਨਾ ਕਿਤੇ ਇਸ ਤੇ ਜਗ੍ਹਾ ਤੇ ਜ਼ੋਰ ਨਹੀਂ ਹੈ।
ਉਹਨਾਂ ਦੀ ਕੀਰਤਨ ਕੋਲ ਵਿੱਚ ਬਣ ਕੇ ਪਾਠ ਅਰਦਾਸ ਕੀਤੀ ਜਾਣੀ ਹੈ।
ਸਾਨੂੰ ਇੱਥੇ ਆ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋਣਾ ਹੀ ਪੈਂਦਾ। ਗੁਰੂ ਮਹਾਰਾਜ ਦੀ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨਗੇ, ਉਹਨਾਂ ਨੂੰ ਆਪਣੇ ਚਰਨ ਨਿਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਗੇ।
ਗੁਰ ਗੁਰ ਕਵੇ ਸਨੇਕ ਬਾਬਾ ਜੈ ਘਰ ਘਰ ਤੇ ਕੀਰਤ ਹੋਏ। ਸੋ ਕਾ ਰਾਖ ਵਡਾਈ ਤੇ ਰਹਾਉ ਵਸਸੈ ਘੜੀਆਂ ਪੈਰਾਂ ਤੇ ਵਾਰੀ ਮਾਹੁਆ ਸੁਰਜ ਕਰੁਤ ਅਨੇਕ ਨਾਨਕ ਹਰ ਤੇ ਕੇ ਤੇ ਵਿਸਰਾਤ ਨਾ ਸ੍ਰੀ ਮੱਲਾ ਪਹਿਲਾ ਗਗਨ ਮੈਂ ਸਾਗਰਾ ਵਿਚਾਂ ਦੀਪਕ ਬਣੇ ਤਾਰਕਾ ਮੰਡਲ ਚੰਨ ਕੋ ਮੋਤੀ ਧੂਪ ਮਾਲੇ ਅਣ ਲੋ। ਪਵਨ ਚਵਰੋ ਕਰੇ ਸਗਲ ਬਨ ਰਾਇ ਬੁਲੰਦ ਜੋਤੀ ਕੈਸੀ ਆਰਤੀ ਹੋਏ ਪਾਵ ਖਣਨਾ ਤੇਰੀ ਆਰਤੀ ਨਹੰਤਾ ਸ਼ਬਦ ਭਜੰਤ ਫੇਰੀ ਰਹਾਉ। ਸਹਿ ਸਭ ਨੈਣ ਨਨ ਨੈਣ ਹੈ ਤੋਇ ਕੋ ਸਹਿਸ ਮੂਰਤ ਨਨਾਇਕ ਤੋਈ ਸਹਿਸ ਪਾਤ ਬਿਮਲ ਨਾਨਕ ਬਾਂਦਕ ਪੰਦ ਸਹਿ ਸਭ ਗੰਧ ਵਿਚਲ ਮੋਹੀ ਸਭ ਮੈਂ ਜੋ ਜੋਤ ਹੈ ਸੋਏ।
ਤਿਸ ਦੈ ਚਾਨਣ ਸਾ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋਤ ਸੁਪਾਵੈ ਸਵਾਰਤੀ ਹੋਏ। ਹਰਿ ਚਰਨ ਕਮਲ ਮਕਰੰਦ ਲਵਤ ਮਨ ਤਨ ਮੋਹਿ ਪਿਆਸਾ, ਕਿਰਪਾ ਜਲ ਤੇ ਅਨੁਸਾਰ ਕੋ ਜਾਤੇ ਤੇਰਾ ਨੈ ਵਸਾ। ਰਾਗ ਗੂੜੀ ਮਹਲਾ ਚੌਥਾ। ਕਾਮ ਕ੍ਰੋਧ ਨਗਰ ਬੋ ਪਰਿਆਮਲ ਸਾਧੂ ਖੰਡਲ ਖੰਡਾ ਹੈ, ਗੁਰ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲੈ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁਨ ਵੱਡਾ ਹੈ, ਕਰ ਡੋਤ ਪੁਨ ਵੱਡੇ ਰਹਾਉ। ਸਾਗਤ ਹਰਸ ਸਾਧ ਨ ਜਣੰਤਰ ਹਉ ਮੈਂ ਖੰਡਾ ਏ, ਜਿਉ ਜਿਉ ਨ ਤੁਮ ਫਕੀਰ ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ।
ਅੱਜ ਸਾਡੇ ਲਈ ਬੜੇ ਦੁੱਖ ਦੀ ਘੜੀ ਹੈ। ਸਾਡੇ ਐਮਐਲਏ ਦਲਜੀਤ ਭੋਲਾ ਜੀ ਗਰੇਵਾਲ, ਜਿਨ੍ਹਾਂ ਦੇ ਫਾਦਰ ਸਾਹਿਬ ਉਹਨਾਂ ਨੂੰ ਵਿਛੋੜਾ ਦੇ ਗਏ ਨੇ।
ਜਿਹਾ ਜੀਰੀ ਲਿਖਿਆ ਤੇਹਾ ਹੁਕਮ ਕਮਾਏ, ਭੱਲੇ ਆਵੈ ਨਾਨਕਾ ਸਵੇ ਉਠੀ ਜਾਹੀਲੇ।
ਸੋ ਮੈਂ ਮਾਲਵਾ ਸੈਂਟਰਲ ਜ਼ੋਨ ਵੂਮਨ ਵਿੰਗ ਵੱਲੋਂ ਤੇ ਮੈਂਬਰ ਪੰਜਾਬ ਸਟੇਟ ਵੂਮਨ ਕਮਿਸ਼ਨ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਜੀ।
ਮਹਾਵਾਕਾਂ ਅਨੁਸਾਰ ਆਪ ਦਾ ਘਰ ਦੇ ਸੇਵਕ ਸਤਿਕਾਰਯੋਗ ਪਾਪਾ ਜੀ ਸਰਦਾਰ ਬਲਵੀਰ ਸਿੰਘ ਜੀ ਗਰੇਵਾਲ, ਗੁਰੂ ਗਰੀਬ ਨਵਾਜ ਜਿਸਨੀ ਆਪਦੇ ਪਾਸੋਂ ਸਵਾਸਾਂ ਦੀ ਪੂੰਜੀ ਲੈ ਕੇ ਸਮਾਤ ਲੋਕ।
ਇਸ ਦੁੱਖ ਦੀ ਘੜੀ ਵਿੱਚ ਪਰਮਾਤਮਾ ਉਹਨਾਂ ਨੂੰ ਹੌਸਲਾ ਬਖਸ਼ੇ, ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਤੇ ਅਸੀਂ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਖੜੇ ਹਾਂ ਜੀ। ਧੰਨਵਾਦ ਜੀ।
ਸਾਰੀਆਂ ਆਈਆਂ ਸੰਗਤਾਂ ਨੂੰ ਐਮਐਲਏ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ, ਸਰਦਾਰ ਕੁਲਵਿੰਦਰ ਸਿੰਘ ਜੀ ਗਰੇਵਾਲ ਪਰਿਵਾਰ ਵੱਲੋਂ ਪਹਿਲਾਂ ਤਾਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਉਦੋਂ ਦੀਆਂ ਸੰਗਤਾਂ ਪਹੁੰਚੀਆਂ ਨੇ, ਪਰਿਵਾਰ ਆਪ ਦਾ ਦਿਲੋਂ ਧੰਨਵਾਦ ਕਰਦੇ ਨੇ ਕਿ ਦੁੱਖ ਦੀ ਘੜੀ 'ਚ ਸੰਗਤਾਂ ਪਹੁੰਚੀਆਂ ਨੇ।
ਜੀ ਬਿਲਕੁਲ, ਅੱਜ ਦੁੱਖ ਦੀ ਘੜੀ ਨਾਲ ਆਪਣੇ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਦੇ ਪਰਿਵਾਰ ਦੇ ਨਾਲ ਆ ਕੇ ਖੜੇ ਨੇ ਤੇ ਸਾਰੇ ਹੀ ਸਾਡੇ ਕੌਂਸਲਰ ਸਾਹਿਬਾਨ, ਸਾਡੇ ਪਾਰਟੀ ਦੇ ਆਗੂ ਲੀਡਰ ਜਿਹੜੇ ਹੈ, ਸਾਡੇ ਸਪੀਕਰ ਸਾਹਿਬ ਪਹੁੰਚੇ ਨੇ। ਤੇ ਮੰਨਣਾ ਵੀ ਸਾਡਾ ਇਹ ਹੈ ਕਿ ਜਿੰਨਾ ਦੁੱਖ ਨੂੰ ਅਸੀਂ ਵੰਡ ਸਕਦੇ ਹਾਂ, ਓਨਾ ਦੁੱਖ ਕਮ ਹੋਊਗਾ। ਬਾਕੀ ਜਿਹੜੇ ਮਾਪਿਓ ਦਾ ਘਾਟਾ ਹੈ, ਉਹ ਕੋਈ ਨਹੀਂ ਪੂਰਾ ਕਰ ਸਕਦਾ, ਕਿਉਂਕਿ ਮਾਪਿਓ ਤਾਂ ਉਹ ਸਾਡੇ ਵਾਸਤੇ ਛੱਤ ਨੇ, ਉਹ ਸਾਡੇ ਵਾਸਤੇ ਛਾਇਆ ਨੇ, ਜਿਹਦੇ ਵਿੱਚ ਰਹਿ ਕੇ ਅਸੀਂ ਸਾਰਾ ਜ਼ਿੰਦਗੀ ਗੁਜ਼ਾਰ ਗੁਜ਼ਾਰਨਾ ਚਾਹੁੰਦੇ ਹਾਂ, ਬਟ ਸਰ ਸਰ ਕੁਦਰਤ ਦਾ ਨਿਯਮ ਹੈਗਾ ਵੀ ਜੋ ਆਊਗਾ ਉਹ ਜਾਊਗਾ।
ਦੂਜੀ ਬੇਨਤੀ ਹੈ, ਕੱਲ੍ਹ ਨੂੰ ਫੁੱਲ ਚੁਗੇ ਜਾਣਗੇ। ਘਰ ਤੋਂ ਸਮਾਂ ਰੱਖਿਆ ਗਿਆ ਤੁਰਨ ਦਾ ਸਾਢੇ ਅੱਠ ਵਜੇ ਦਾ। ਜਿਨ੍ਹਾਂ ਸੰਗਤਾਂ ਨੇ ਇੱਥੇ ਪਹੁੰਚਣਾ ਹੈ, ਉਹ ਨੌ ਵਜੇ ਤੱਕ ਪਹੁੰਚਣ ਦੀ ਕਿਰਪਾਲਤਾ ਕਰਨ। ਦੂਜੀ ਬੇਨਤੀ ਹੈ, ਪਰਸੋਂ
ਲੇਕਿਨ ਮੈਨੂੰ ਵੀ ਲੱਗਦਾ ਵੀ ਕਿਸੇ ਦੇ ਮਾਪਿਓ ਨਹੀਂ ਜਾਣੇ ਚਾਹੀਦੇ।
ਬੁੱਧਵਾਰ ਨੂੰ ਸੇਵਕਾਂ ਦੇ ਗ੍ਰਹਿ ਵਿਖੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣੇ ਨੇ, ਜਿਨ੍ਹਾਂ ਦੇ ਭੋਗ ਅਠਾਈ ਤਰੀਕ ਦਿਨ ਸ਼ੁੱਕਰਵਾਰ ਨੂੰ ਘਰੇ ਪਾਏ ਜਾਣਗੇ ਦਸ ਵਜੇ।
ਮਾਂ ਸਾਡੇ ਵਾਸਤੇ ਠੰਡੀਆਂ ਛਾਵਾਂ ਹੈ ਤੇ ਪਿਤਾ ਸਾਡੇ ਵਾਸਤੇ ਉਹ ਛੱਤ ਹੈ। ਇਹਨਾਂ ਦੀ ਸਿਰਫ ਮਾਪਿਓ ਦੀ ਉਹ ਨਜ਼ਰਾਂ ਹੈ ਜਿਹੜੇ ਕਹਿੰਦੇ ਆ ਵੀ ਸਾਰੇ ਰਿਸ਼ਤੇ ਸੋ ਜਾਂਦੇ ਆ ਜਦ ਅਸੀਂ ਘਰ ਤੋਂ ਬਾਹਰ ਹੁੰਦੇ ਆ, ਸਿਰਫ ਇਹ ਦੋ ਨਿਗਾਹਾਂ ਜਿਹੜੀਆਂ ਸਾਡੀ ਇੰਤਜ਼ਾਰ ਕਰਦੀ ਰਹਿੰਦੀਆਂ, ਅੱਧੀ ਰਾਤ ਵੀ ਜਿਹੜੀ ਸਾਨੂੰ ਇੱਕ ਆਵਾਜ਼ ਲਾ ਕੇ ਪੁੱਛਦੀ ਹੈ ਵੀ ਬੇਟਾ ਤੁਸੀਂ ਕਿੱਦਾਂ ਦੇ ਹੋ।
ਉਪਰੰਤ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਇਹਨਾਂ ਦੇ ਦਫ਼ਤਰ ਨਜ਼ਦੀਕ ਹੀ ਉੱਥੇ ਪੰਡਾਲ ਸਜਾਇਆ ਜਾਏਗਾ।
ਸਾਡੇ ਐਮਐਲਏ ਸਾਹਿਬ ਬਖੂਬੀ ਆਪਣੀ ਸੇਵਾ ਸਾਰੇ ਸਮਾਜ ਵਿੱਚ ਨਿਭਾ ਰਹੇ ਨੇ।
ਸਤਿਗੁਰੂ ਦੇ ਸੋਹਣੇ ਪਾਵਨ ਸਰੂਪ ਪ੍ਰਕਾਸ਼ ਕਰਵਾ ਕੇ ਦੀਵਾਨ ਸਜਾਏ ਜਾਣਗੇ।
Ludhiana ਹੀ ਨਹੀਂ, ਮੈਂ ਗੱਲ ਕਰਾਂਗੀ ਪੰਜਾਬ ਦੀ, ਜਿੱਥੇ ਵੀ ਉਹਨਾਂ ਦੀ ਲੋੜ ਹੋਈ ਉਹ ਪਹੁੰਚਦੇ ਨੇ।
ਸਾਰੇ ਜੋ ਪ੍ਰਬੰਧ ਹੈ ਉੱਥੇ ਕੀਤਾ ਜਾਣਾ। ਅੰਤਮ ਅਰਦਾਸ ਉੱਥੇ ਹੋਵੇਗੀ।
ਲੇਕਿਨ ਉਹ ਛੱਤ ਜਿਹੜਾ ਘਾਟਾ ਅੱਜ ਉਹਨਾਂ ਨੂੰ ਹੋਇਆ ਹੈ, ਉਹ ਉਹ ਵੀ ਮਹਿਸੂਸ ਕਰਦੇ ਨੇ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅਠਾਈ ਤਰੀਕ ਦਿਨ ਸ਼ੁੱਕਰਵਾਰ ਨੂੰ ਅੰਤਮ ਅਰਦਾਸ ਕੀਤੀ ਜਾਣੀ ਹੈ।
ਅੱਜ ਅੰਤਿਮ ਵਿਦਾਈ ਅੰਤਿਮ ਵਿਦਾਈ ਵੱਲੋਂ ਬੜੀ ਉਹਨਾਂ ਦੀਆਂ ਅੱਖਾਂ ਨਮ ਸੀਗੀ, ਰੋ ਰਹੇ ਸੀਗੇ ਨੇ, ਕਿਉਂਕਿ ਉਹ ਸਮਝ ਸਕਦੇ ਨੇ ਉਹ ਮਾਪਿਓ ਦਾ ਜਾਣਾ, ਜਿਹੜਾ ਪਿਓ ਦਾ ਜਾਣਾ, ਉਹਦਾ ਘਾਟਾ ਕੋਈ ਨਹੀਂ ਭੁੱਲ ਸਕਦਾ।
ਸੱਜਣਾ ਮਿੱਤਰਾਂ ਸਾਥ ਸੰਬੰਧੀਆਂ ਨੂੰ ਬੇਨਤੀ ਹੈ ਸਮੇਂ ਸਿਰ ਪਹੁੰਚਣ ਦੀ
ਫਿਰ ਵੀ ਸਾਰੀ ਹੀ ਪਾਰਟੀਆਂ, ਸਾਰੇ ਵੱਖ-ਵੱਖ ਸਮਾਜ ਦੇ ਲੀਡਰ, ਸਾਰੀ ਸੰਸਥਾਵਾਂ, ਸਾਰੇ ਐਨ ਜੀ ਓਜ਼ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦੇ ਵੀ ਐਜ਼ ਪਰਿਵਾਰ ਐਮਐਲਏ ਸਾਹਿਬ ਦੇ ਹੋਣ ਦੇ ਨਾਤੇ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਦੁੱਖ ਦੇ ਦਿਹਾੜੇ ਵਿੱਚ ਜਿਹੜੇ ਮੈਂ ਕਹਿੰਦੀ ਹਾਂ ਵੀ ਪਹੁੰਚਦੇ ਹੈ, ਉਹ ਇੱਕ ਤਰ੍ਹਾਂ ਦੀ ਅਸੀਂ ਐਮਐਲਏ ਸਾਹਿਬ ਦੇ ਨਾਲ ਪਿੱਠ ਨਾਲ ਪਿੱਠ ਲਾ ਕੇ ਖੜੇ ਹਾਂ ਵੀ ਤੁਹਾਡੀ ਦੁੱਖ ਦੀ ਘੜੀ 'ਚ ਅਸੀਂ ਤੁਹਾਡੇ ਨਾਲ ਖੜੇ ਹਾਂ, ਜਿੱਦਾਂ ਕਿ ਅਸੀਂ ਹਮੇਸ਼ਾ ਆਪਣੇ ਦੁੱਖ ਦੇ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਹਾਂ।
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਭਾਈ ਪਹੁੰਚਣਾ ਹੈ। ਬੁੱਧਵਾਰ ਬੱਤੀ ਤਰੀਕ ਨੂੰ ਸ੍ਰੀ ਅਖੰਡ ਪਾਠ ਪਰਿਵਾਰ ਦੇ ਗ੍ਰਹਿ ਵਿਖੇ ਸਤਿਗੁਰੂ ਪ੍ਰਕਾਸ਼ ਕੀਤੇ ਜਾਣਗੇ। ਗ੍ਰਹਿ ਵਿਖੇ ਦਸ ਵਜੇ ਭੋਗ ਪਾਏ ਜਾਣਗੇ। ਅੰਤਮ ਅਰਦਾਸ ਐਮ ਐਲ ਏ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਦਫ਼ਤਰ ਦੇ ਨਜ਼ਦੀਕ ਹੀ ਪੰਡਾਲ ਸਜਾਇਆ ਜਾਏਗਾ। ਸਤਿਗੁਰਾਂ ਦੇ ਸੋਹਣੇ ਪਾਵਨ ਸਰੂਪ ਉੱਥੇ ਪ੍ਰਕਾਸ਼ ਕਰਕੇ ਦੀਵਾਨ ਸੱਜਣਗੇ।
ਤੇ ਅੱਜ ਉਹਨਾਂ ਦੇ ਪਰਿਵਾਰ ਵਾਸਤੇ ਬੜੀ ਦੁੱਖ ਦੀ ਘੜੀ ਹੈ, ਬਟ ਕੁਦਰਤ ਦਾ ਨਿਯਮ ਹੈ ਜੀ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ, ਜਿਵੇਂ ਅੱਜ ਪਹੁੰਚੇ ਇਸ ਤਰ੍ਹਾਂ ਹੀ ਪਹੁੰਚਣਾ ਹੈ। ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਮਿਹਰ ਕਰਿਓ, ਉਸ ਵਿਛੜੀ ਰੂਹ ਦਾ ਭਲਾ ਕਰਿਓ।
ਤੇ ਮੇਰੇ ਵੱਲੋਂ ਤਾਂ ਪਰਮਾਤਮਾ ਨੂੰ ਇੱਕ ਵਾਰ ਇਹੀ ਅਰਦਾਸ ਹੈ ਵੀ ਕਿਸੇ ਦੇ ਮਾਪਿਓ ਨਾ ਨਾ ਲੈ ਕੇ ਜਾਵੇ।
ਆਵਾ ਗਮਨ ਚੱਕਰਾ।